ਦੋਨੇ ਮੂਹਰੇ ਗੇਟਾਂ 'ਚ ਹੀ ਬੈਠੇ ਨੇ। ਓਏ ਮੁੰਨੂ, ਬਾਹਰ ਭੱਜਦਾ ਹੈ। ਕੁਛ ਜ਼ਿਆਦਾ ਪਤਾ, ਜ਼ਿਆਦਾ ਪਤਾ, ਜ਼ਿਆਦਾ ਪਤਾ, ਜ਼ਿਆਦਾ ਪਤਾ ਹੈ। ਹਾਂ ਵੀ ਗੁੰਨੂ, ਤੂੰ ਤਾਂ ਸਿਆਣਾ ਨਾ ਬੋਲ ਲੈ। ਰਾਤ ਇਹਨਾਂ ਨੇ ਨਾਸ਼ਪਾਤੀ ਕਰਦੀ ਸੀ ਆ ਪਲੇਟ 'ਚ, ਹੁਣ ਉਹ ਪਟਾ ਪਿਆ ਇਹਨਾਂ ਚੱਕ ਲਿਆ ਉੱਥੋਂ। ਹਨਾ ਗੁੰਨੂ? ਇਹ ਤਾਂ ਮੁਝ ਪੰਜੇ ਮਾਰਦਾ ਹੈ, ਦੇਖਿਓ ਪੰਜੇ ਮਾਰੂ। ਹਾਏ ਹਾਏ, ਦੰਦੀ ਵੱਢਦਾ। ਕੁਛ ਜ਼ਿਆਦਾ ਹੀ ਸ਼ੈਤਾਨ ਹੁੰਦੇ ਆ। ਮੈਂ ਤਾਂ ਇੰਨਾ ਕੁਛ ਕਹਿੰਦੇ ਨਹੀਂ ਵੀ ਜੇ ਕੋਈ ਹੋਰ ਆ ਜਾਏ ਉਹਨੂੰ ਬੜਾ ਮੇਰੇ ਪੰਜੇ ਮਾਰਦੇ, ਦੰਦੀ ਵੱਢਦੇ ਆ। ਦੰਦੀ ਬਹੁਤ ਖਿੱਚ ਕੇ ਵੱਢਦੇ ਨੇ ਇਹ, ਛੱਡਦੇ। ਲੈ ਮੇਰੇ ਵੀ ਕਰੀ ਮਾੜੀ ਮਸਾਜ ਕਰਦੇ, ਟਿੱਲੂ ਮਸਾਜ ਹੈ। ਟਿੱਲੂ ਮਸਾਜ ਕਰ ਦੇਂਗੇ ਤੇਰੀ ਟਿੱਲੂ ਮਸਾਜ। ਓਏ ਕੈਮਰੇ ਵੱਲ ਕਿਆ ਆਪਣਾ ਮੂੰਹ ਸਾ ਦਿਖਾ ਰਹੀ ਹੈ, ਹੈਂ? ਉਹ ਦੇ ਇਹਨਾਂ ਦੀ ਖੁੱਡ, ਇਹਨਾਂ ਦੀ ਖੁੱਡ ਚ ਇੰਨਾ ਮੱਛਰ। ਓਏ ਬਾਹਰ ਭੱਜ ਗਿਆ। ਚੱਲ ਅੰਦਰ, ਚੱਲ ਚੱਲ ਅੰਦਰ ਚੱਲ, ਚੱਲ ਤੇਰੀ। ਅੰਮਾ ਮਾੜਾ ਜਿਹਾ ਆਇਓ, ਦੋਨੀ ਬਾਹਰ ਭੱਜ ਗਏ। ਛੇਤੀ ਆਇਓ ਮਾੜਾ ਜਿਹਾ। ਇਹਨਾਂ ਨੂੰ ਮੈਂ ਕੰਟਰੋਲ ਚ ਕਰਦਾ, ਮਾੜੀ ਵੀਡੀਓ ਬਣਾਓ। ਆਇਓ ਬਸ, ਕੋਈ ਬਿੱਲੀ ਨਾ ਆ ਜਾਏ, ਛੇਤੀ ਕਰੋ। ਇੱਕਦਮ ਹੀ ਸਪੀਡਾਂ ਨਹੀਂ ਖਿੱਚ ਕੇ ਬਾਹਰ ਭੱਜ ਗਏ। ਕੋਈ ਜ਼ਿਆਦਾ ਸਪੀਡਾਂ ਬੰਨਣੀਆਂ ਆਉਂਦੀਆਂ ਨੇ ਗੁੰਨੂ ਮੁੰਨੂ। ਮੁੰਨੂ ਨਿਕਲਿਆ ਸੀ, ਮੈਂ ਉਹਨੂੰ ਦੇਖਣ ਗਿਆ, ਜਦ ਹੀ ਗੁੰਨੂ ਜੀ ਆ ਗਿਆ। ਚੀਜ਼ ਦਿਖਾਣਾ ਵਾ। ਦੇਖੇ, ਇਹ ਜਿਵੇਂ ਪੰਜੇ ਮਾਰਦਾ, ਦੇਖੋ ਮੇਰੇ ਮਾਰੂ। ਹੁਣ ਸ਼ਾਇਦ ਬਾਹਰ ਆ ਗਿਆ ਤਾਂ ਨਹੀਂ ਮਾਰਦਾ। ਓਏ ਮਾਰ ਹੁਣ। ਉਹ ਤਾਂ ਮੇਰੇ ਤੇ ਬੜੇ ਆ ਕਰਦਾ ਹੁੰਦਾ, ਤੂੰ ਪੰਜੇ ਤੇ ਮਾਰਦਾ ਹੁੰਦਾ। ਆ ਇੱਥੇ ਪਿੰਜਰੇ ਚੋਂ ਮਾਰੂ ਲੱਗਦਾ। ਲੈ ਮਾਰ ਮਾਰ, ਹੁਣ ਵੀ ਮਾਰ, ਛੇਤੀ ਕਰ, ਛੇਤੀ ਕਰ। ਹੁਣ ਕਾਹਤੋਂ ਨਹੀਂ ਮਾਰਦਾ?
ਆ ਨਿਕਲ ਗਿਆ।
ਅਰੇ ਹੁਣ ਮਾਰਦਾ, ਹੁਣ ਮਾਰਦਾ। ਗੁੱਲੂ, ਚੱਲ ਚੱਲ ਚੱਲ। ਥੱਪੜ ਮਾਰ ਦੇ। ਮਾੜਾ ਘੂਰੇ ਤੋਂ ਗਿਆ। ਹੁਣ ਇਹਨੂੰ ਆਪਣੀ ਖੁੱਡ 'ਚ ਨਾ ਵਾੜੀ। ਆ ਮੁੰਨੂ ਦੇਖੋ ਜਦੀ ਲੜ ਗਿਆ। ਹਾਂ ਹਾਂ ਹਾਂ, तू ही छोटा सा बच्चा है, तू ही छोटा सा बच्चा है, मैं तो छोटा सा ਗੁੰਨੂ। ਜਲਦ ਤੁਹਾਡੇ ਨਾਲ ਦਾ ਇੱਕ ਚਾਰ ਪੈਰਾਂ ਵਾਲਾ ਇੱਕ ਹੋਰ ਸਰਪ੍ਰਾਈਜ਼ ਲੈ ਕੇ ਆਣਾ। ਬਸ ਹੁਣ ਥੋੜੇ ਦਿਨ ਹੋਰ ਵੇਟ ਕਰੋ, ਬਸ ਚਾਰ ਕੁ ਦਿਨ ਵੇਟ ਕਰੋ, ਬਸ ਆ ਜੂ। ਪਹਿਲਾਂ ਤੁਹਾਨੂੰ ਹੀ ਦਿਖਾਣਾ ਆਪਾਂ ਉਹ।
ਹਨਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਖਰਗੋਸ਼ਾਂ ਦੇ ਘਰ ਦੀ ਸਫਾਈ ਕਰਨੀ ਆ, ਤੇ ਆਹ ਆਇਆ ਹੋਇਆ ਸੀਗਾ ਜਵਾਕ, ਤੇ ਇਹਨੇ ਕਹਿੰਦਾ ਮੈਂ ਖਰਗੋਸ਼ ਦਾ ਗੇੜਾ ਕਢਾਉਣਾ ਗੁੰਨੂ ਦਾ, ਤੇ ਇਹਨੂੰ ਗੁੰਨੂ ਫੜਾਤਾ ਤੇ ਗੇੜਾ ਕਢਾਉਂਦਾ ਥੋੜਾ ਜਿਹਾ, ਤੇ ਉਧਰੋਂ ਇਹਨੂੰ ਇੱਧਰ ਲੈ ਆਇਆ ਤੇ ਇੱਥੇ ਆ ਕੇ ਘਾਹ ਖਾਣ ਲੱਗ ਗਿਆ। ਤੇ ਇੱਕ ਤੁਹਾਨੂੰ ਜੁਗਾੜ ਦਿਖਾਣਾ ਤੋਤਿਆਂ ਦੇ ਪਿੰਜਰੇ ਵਾਲੇ, ਉਹ ਵੀ ਤੁਹਾਨੂੰ ਦਿਖਾਣੇ ਆ। ਮਾੜਾ ਜਿਹਾ ਇਹਨੂੰ ਗੇੜਾ ਕਢਾ ਲੈਣ ਦਿਓ ਇੱਕ ਗੇੜਾ।
ਇਹਨੂੰ ਵੀ ਖਾ ਲਾ।
ਸਾਰਾ ਹੀ ਖਾਈ ਜਾਂਦਾ ਵਾ। ਚੱਲ ਬਹੁਤ ਖਾ ਲਿਆ, ਹੁਣ ਤੁਹਾਨੂੰ ਦਿਖਾਣੇ ਆ ਜੁਗਾੜ। ਜੁਗਾੜ ਲਾਇਆ ਆਹ ਕਿ ਛੱਡੇ ਹੋਏ ਆ ਬਟੇਰੇ, ਇੱਕ ਕੀੜਾ ਵੀ ਨਹੀਂ ਅੰਦਰ ਆਣ ਦਿੱਤਾ ਉਦੋਂ ਦੇ। ਜਿੰਨੇ ਵੀ ਕੀੜੇ ਸੀ ਸਾਰੇ ਮਾਰ ਕੇ ਖਾ ਗਏ, ਇੱਕ ਚੁੰਝ 'ਚ ਮਾਰ ਕੇ ਜਦੀ ਖਾ ਜਾਂਦੇ ਆ। ਤੇ ਜਦ ਇੱਕ ਮੈਂ ਦੇਖਿਆ ਕੀੜਾ ਜਾਲੀ ਥਾਂ ਦੀ ਅੰਦਰ ਆਇਆ ਸੀ, ਉਹ ਜਿਹੜੀ ਚਿੰਕੀ ਆ, ਇੱਕਦਮ ਆ ਕੇ ਚੁੰਝ ਮਾਰੀ, ਜਦੀ ਲਪੇਟ ਤੇ ਸਾਰੇ। ਹੁਣ ਇੱਕ ਵੀ ਕੀੜਾ ਨਹੀਂ ਅੰਦਰ ਦਿਖ ਰਿਹਾ, ਨਾ ਕੋਈ ਹਜੇ ਤੱਕ ਮੈਨੂੰ ਜਾਲੀ ਤੇ ਦਿਖ ਰਿਹਾ ਵਾ। ਚਲੋ ਇਹਨਾਂ ਦਾ ਫਾਇਦਾ, ਦੁਪਹਿਰ ਦੇ ਟਾਈਮ ਇਹਨਾਂ ਨੂੰ ਇੱਥੇ ਛੱਡ ਦਿਆ ਕਰਾਂਗੇ ਤੇ ਰਾਤ ਨੂੰ ਅੰਦਰ। ਪਰ ਇਹ ਜੁਗਾੜ ਵੈਸੇ ਪੂਰਾ ਵਧੀਆ ਵਾ। ਤੇ ਇਹਨਾਂ ਜਿਵੇਂ ਤੁਸੀਂ ਦੇਖਦੇ ਹੋਵੋਗੇ ਤੋਤੇ ਫੜੇ ਹੋਏ ਮੈਂ ਪਿੰਜਰੇ 'ਚ, ਤੇ ਪਿੰਜਰੇ 'ਚ ਫੜੇ ਹੋਏ ਆ ਤਾਂ ਤੇ ਜਿਹੜਾ ਨੀਲਾ ਤੇ ਆਹ ਕਰੀਮ ਕਲਰ ਦਾ ਵਾ, ਹਰਾ। ਆਹ ਦੇਖੋ, ਮੈਂ ਤੁਹਾਨੂੰ ਬਟੇਰੇ ਦਾ ਸਿਰ ਦਿਖਾਣਾ ਕਾਲੇ ਦਾ। ਓਏ, ਉਹਦੇ ਮਾਰਦੇ ਆ, ਜ਼ਿਆਦਾ ਹੀ ਨਾ ਬਣੋ ਕੁਛ। ਇਹਦਾ ਸਿਰ ਆਹ ਦੇਖੋ, ਇੱਥੋਂ ਦੇ ਵਾਲ ਬੂਲ ਲਾਹ ਤੇ ਗੰਜਾ ਜਿਹਾ ਕਰਤਾ ਸਿਰ ਤੋਂ। ਤੇ ਇਹ ਨਾ ਉਹਦੇ ਸਿਰ ਤੇ ਆ ਕੇ ਆਹ ਮਾਰਦੇ ਸੀ ਚੁੰਝਾਂ ਚਾਂਝਾਂ ਜੀਆਂ, ਤਾਂ ਕਰਕੇ ਫੜੇ ਤਾਂ ਵਾ। ਜਿਹੜੇ ਇਹ ਨੇ, ਇਹਨਾਂ ਨੂੰ ਛੱਡ ਦੇਣਾ ਉੱਧਰ, ਜਿਹੜੇ ਉੱਧਰ ਵਾਲੇ ਤਿੰਨ, ਇੱਕ ਤਾਂ ਲੜਾਕੂ ਤੋਤਾ ਤੇ ਦੋ ਤੋਤੇ ਹੋਰ ਆ, ਉਹਨਾਂ ਨੂੰ ਇੱਧਰ ਛੱਡ ਦੇਣਾ, ਇਹਨਾਂ ਨੂੰ ਉੱਧਰ। ਬਾਹਲੀ ਸ਼ੈਤਾਨ ਹੁੰਦੇ ਆ। ਚਲੋ ਹੁਣ ਲੈ ਕੇ ਚੱਲਦੇ ਇਹਨਾਂ ਨੂੰ ਉੱਧਰ। ਇੱਧਰ ਜਿਹੜੇ ਤੋਤੇ ਫੜ ਰਹੇ ਸੀ, ਦੋ ਤੋਤੇ ਫੜ ਲਏ ਤੇ ਫੜ ਰਿਹਾ ਆਪਣਾ ਇਹ ਇਨਸਾਨ, ਇਹ ਬੱਚਾ ਪਕੜ ਰਹਾ ਹੈ ਤੋਤੇ। ਤੇ ਇਹ ਦੋ ਫੜ ਲਏ ਤਾਂ, ਤੇ ਇੱਕ ਰਹਿ ਗਿਆ, ਉਹ ਨੀਲਾ ਪੀਲਾ ਜਿਹਾ ਜਿਹੜਾ ਉਹ ਕੱਲਾ ਬੈਠਾ, ਇਹ ਰਹਿ ਗਿਆ ਬਸ। ਇਹਨੂੰ ਫੜ ਲੈਣਾ ਵਾ ਤੇ ਇਹਨੂੰ ਉੱਧਰ ਛੱਡਣਾ ਕੁਛ ਕੁ ਦਿਨਾਂ ਨੂੰ। ਹਰਾ ਤੇ ਚਿੱਟਾ ਤੇ ਉਹਦਾ ਬੱਚਾ ਛੱਡ ਦੇਣੇ ਆ ਤੇ ਆਹ ਤਿੰਨੇ ਇੱਧਰ ਰਹਿਣਗੇ। ਤੇ ਹੁਣ ਉਹ ਫੜਦੇ, ਫੇਰ ਤੁਹਾਨੂੰ ਦਿਖਾਣੇ ਆ। ਆਹ ਸਾਰੇ ਤੋਤੇ ਫੜ ਲਏ ਤੇ ਬੜੇ ਔਖੇ ਫੜੇ ਗਏ ਆ। ਤੇ ਉਹ ਜਿਹੜੇ ਇੱਕ ਬੱਚਾ ਆ ਬੈਠਾ, ਇੱਕ ਬੱਚਾ ਉਹ ਬੈਠਾ ਲਾਈਟ ਵੱਲੀ, ਇੱਕ ਉਹ ਕਰੀਮ ਜਿਹੇ ਕਲਰ ਦਾ ਉਹ ਬੈਠਾ, ਇਹ ਇੱਧਰ ਹੀ ਰਹਿਣਗੇ। ਓਏ, ਮੈਨੂੰ ਲੱਗਿਆ ਅੱਛਾ ਤੂੰ ਤੋਤਾ ਉਡਾਤਾ। ਚਲ ਹੁਣ ਉੱਧਰ ਚੱਲ ਕੇ ਤੁਹਾਨੂੰ ਛੱਡਦੇ ਆ। ਲਿਆਂਦੇ ਤੋਤੇ ਇੱਧਰ ਤਿੰਨੇ ਤੇ ਤਿੰਨ ਛੱਡਤੇ ਉੱਧਰ। ਬਟੇਰੇ ਫਿਰਦੇ ਆ। ਪਹਿਲਾਂ ਤਾਂ ਜਾਲੀ ਤੇ ਕੀੜੇ ਫਿਰਦੇ ਸੀ, 20-25 ਕੀੜੇ ਥੱਲੇ ਫਿਰਦੇ ਸੀ। ਹੁਣ ਨਾ ਕੋਈ ਜਾਲੀ ਤੇ ਕੀੜਾ, ਨਾ ਕੋਈ ਥੱਲੇ ਕੀੜਾ। ਕੋਈ ਵੀ ਆਂਦਾ ਜਦੀ ਬਟੇਰੇ ਫੜ ਲੈਂਦੇ ਨੇ। ਤੇ ਆਹ ਤਾਂ ਤੁਹਾਨੂੰ ਦਿਖਾਇਆ, ਸਾਰੀ ਜ਼ਖਮੀ ਕਰਤਾ। ਤੇ ਇਹਨਾਂ ਨੂੰ ਹੁਣ ਛੱਡਦੇ ਆ। ਪਿੰਜਰੇ ਦਾ ਗੇਟ ਖੋਲਤਾ ਹੈ, ਬਾਹਰ ਨਿਕਲਦੇ ਆ। ਨਿਕਲ ਜੋ, ਕੈਮਰਾ ਬੰਦ ਕਰਕੇ ਬਾਹਰ ਕੱਢ ਦੋ, ਨਿਕਲਣਗੇ।
ਨਿਕਲ ਜਾ ਬਾਹਰ।
ਇਹਨਾਂ ਨੂੰ ਬਾਹਰ ਦਾ ਰਸਤਾ ਹੀ ਨਹੀਂ ਪਤਾ।
ਹੁਣ ਬਾਹਰ ਕੱਢ ਦੇਣਾ। ਚਲੋ ਮੈਂ ਕੈਮਰਾ ਬੰਦ ਕਰ। ਛੱਡ ਤੇ ਤੋਤੇ ਸਾਰੇ ਅੰਦਰ, ਪਿੰਜਰਾ ਹੋ ਗਿਆ ਖਾਲੀ ਤੇ ਬਟੇਰੇ ਤਾਂ ਆਪਣਾ ਕੰਮ ਕਰੀ ਜਾਂਦੇ। ਇਹਨਾਂ ਨੇ ਦਾਣਾ ਰੱਖਿਆ ਆ, ਪਾਣੀ ਸਾਰਿਆਂ ਦਾ ਇੱਕੋ ਹੀ ਆ ਤੇ ਦਾਣਾ ਤੋਤਿਆਂ ਨੂੰ ਵੀ ਪਾਇਆ ਹੋਇਆ, ਬਟੇਰਿਆਂ ਨੂੰ ਵੀ। ਤੇ ਕੁੱਕੂ ਬੈਠਾ ਵਾ ਤੇ ਸਾਰੇ ਤੋਤੇ ਸੈੱਟ ਬੈਠੇ ਨੇ ਵਧੀਆ। ਆਂਦੇ ਸਾਰੀ ਖੁਸ਼ ਹੋ ਗਏ ਸਾਰੇ ਤੋਤੇ, ਫਿਰਦੇ ਨੇ ਮਾਰਦੇ ਮੌਜਾਂ। ਆਹ ਦੇਖੋ ਜੋੜਾ ਬੈਠਾ, ਸਾਰੇ ਤੋਤੇ ਛੱਡਤੇ ਅੰਦਰ।
ਕਹਿੰਦਾ ਸੁਬਹ ਹੁਣੇ ਖਾਣ ਲੱਗਿਆ ਨਾਸ਼ਤਾ।
ਬਿੱਲੂ।
ਪਹਿਲਾਂ ਬੋਲੂਗੀ ਕਿ ਚੁੱਪ ਕੀਤਾ ਨਾ।
ਆ ਨਾਸਪਾਤੀ ਖਾਂਦੇ ਸੀਗੇ ਤੇ ਆਹ ਦੇਖੋ ਦੋਨੇ ਚਿੰਬੜੇ ਪਏ ਆ। ਹੁਣ ਆਹ ਦੂਸਰੀ ਫਾੜੀ ਦਿੱਤੀ ਆ, ਪਹਿਲੀ ਖਾ ਗਈ। ਮੈਂ ਸੋਚਿਆ ਵੀਡੀਓ ਬਣਾ ਲਾਂ ਇਹਨਾਂ ਦੀ ਕਿਵੇਂ ਭੁੱਖੇ ਜੇ ਖਾਣ ਲੱਗੇ ਹੋਏ ਆ। ਹੁਣ ਇਹਨਾਂ ਦੀ ਥੋੜੀ ਸਪੀਡ ਘਟ ਗਈ। ਖਾਂਦੇ ਖਾਂਦੇ ਮੇਰੇ ਦੰਦੀਆਂ ਵੀ ਬੜੀਆਂ ਵੱਢਦੇ ਨੇ। ਸਪੀਡ ਤਾਂ ਮੇਰੇ ਖਿਆਲ ਹਜੇ ਇਹਨਾਂ ਦੀ ਇੰਨੀ ਆ ਸਪੀਡ। ਖਾ ਲਓ ਖਾ ਲਓ ਰੱਜ ਕੇ।
ਥੱਲੇ ਰੱਖ ਦਿਓ।
ਆਹ ਕੱਢੇ ਸੀ ਬਟੇਰੇ ਬਾਹਰ। ਆ ਚਿੰਕੀ ਤਾਂ ਵਾਹਲੀ ਕੀੜੇ ਫੜਦੀ ਆ। ਪਿੰਜਰੇ 'ਚ ਵੀ ਸਾਰਿਆਂ ਨਾਲ ਵੱਧ ਇਹਨੇ ਫੜੇ ਆ। ਪਹਿਲਾਂ ਆਪਣਾ ਬਿੱਟੂ ਫੜਦਾ ਹੁੰਦਾ ਸੀ ਵੱਧ, ਇਹ ਘੱਟ ਫੜਦੇ ਸੀ। ਹੁਣ ਬਿੱਟੂ ਘੱਟ ਫੜਦੇ, ਇਹ ਵੱਧ ਫੜਦੀ ਆ ਕੀੜੇ। ਇੱਥੇ ਪਹਿਲਾਂ ਮਿੱਟੀ 'ਚ ਨਹਾਉਂਦੇ ਸੀਗੇ, ਉਦੋਂ ਮੈਂ ਦਿਖਾਣੇ ਸੀ, ਚੇਤੇ ਨਹੀਂ ਰਿਹਾ ਗਾ। ਆਹ ਇੱਥੇ ਮਿੱਟੀ ਸਾਰੀ ਇਹਨਾਂ ਦੀ ਪੱਟੀ ਹੋਈ ਆ, ਨਹਾਉਂਦੇ ਸੀ। ਤੇ ਇੱਧਰ ਬੈਠਾ ਕਾਲਾ ਬਟੇਰਾ, ਆਰਾਮ ਨਾਲ ਮੌਜਾਂ ਮਾਰਦਾ ਇੱਥੇ ਫਿਰਦਾ ਆ। ਹੁਣ ਵੀ ਕੀੜੇ ਖਾਂਦੇ ਆ। ਹੁਣ ਨਹਾ ਤਾਂ ਕਾਫੀ ਲਏ, ਹੁਣ ਇੱਥੇ ਘੁੰਮਦੇ ਫਿਰਦੇ ਨੇ, ਨਜ਼ਾਰੇ ਲੈਂਦੇ ਨਜ਼ਾਰੇ। ਚਲੋ ਇੱਕ ਵਾਰੀ ਇਹਨਾਂ ਨੂੰ ਕੰਟਰੋਲ 'ਚ ਕਰ ਲਾਂ।